ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ, ਪੁੱਤਰਾਂ ਦੇ ਦਾਨੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਕਾਂਡ 25ਵਾਂ। ਬਾਬਾ ਗੁਰਬਖਸ਼ ਸਿੰਘ ਜੀ ਉਪਰੰਤ ਡੇਰੇ ਦੀ ਜਾਇਦਾਦ ਦੇ ਵਾਰਸ ਤੇ ਸੰਚਾਲਕ। ਬਾਬਾ ਗੁਰਬਖਸ਼ ਸਿੰਘ ਜੀ ਅਰਥਾਤ ਭਾਈ ਰਾਮ ਕੁਏਰ ਜੀ ਦੇ ਚਲਾਣੇ ਤੋਂ ਬਾਅਦ ਉਹਨਾਂ ਦੇ ਡੇਰੇ ਦੀ ਜਾਇਦਾਦ ਦੇ ਵਾਰਸ ਉਹਨਾਂ ਦੇ ਸੁਪੁੱਤਰ ਭਾਈ ਮੋਹਰ ਸਿੰਘ ਜੀ ਬਣੇ, ਜਿਨ੍ਹਾਂ ਨੇ ਡੇਰੇ ਦੀ ਜਾਇਦਾਦ ਦੀ ਸੰਭਾਲ ਬਿਕਰਮੀ ਸੰਮਤ 1820 ਤੱਕ ਕੀਤੀ। ਉਪਰੰਤ ਉਹਨਾਂ ਦੇ ਸੁਪੁੱਤਰ ਭਾਈ ਸ਼ਾਮ ਸਿੰਘ ਜੀ ਵਾਰਸ ਬਣੇ। ਭਾਈ ਸ਼ਾਮ ਸਿੰਘ ਜੀ ਦੇ ਬਿਕਰਮੀ 1834 ਵਿੱਚ ਚਲਾਣਾ ਕਰ ਜਾਣ ਬਾਅਦ ਉਹਨਾਂ ਦੇ ਸੁਪੁੱਤਰ ਭਾਈ ਕਾਹਨ ਸਿੰਘ ਜੀ ਜਵਾਨ ਉਮਰੇ ਹੀ 1846 ਵਿੱਚ ਪਰਲੋਕ ਸਿਧਾਰ ਗਏ। ਅੱਗੋਂ ਉਹਨਾਂ ਦੇ ਸੁਪੁੱਤਰ ਭਾਈ ਸੁਜਾਨ ਸਿੰਘ ਜੀ ਅਜੇ ਬਾਲਕ ਹੀ ਸਨ ਤੇ ਜਾਇਦਾਦ ਸੰਭਾਲਣ ਤੇ ਪ੍ਰਬੰਧ ਕਰਨ ਜੋਗੇ ਅਜੇ ਨਹੀਂ ਸਨ ਹੋਏ, ਜਦ ਤੱਕ ਬਣ ਚੁੱਕੀਆਂ ਸਿੱਖ ਮਿਸਲਾਂ ਦੀ ਆਪਸੀ ਲੜਾਈ ਆਰੰਭ ਹੋ ਜਾਣ ਕਾਰਨ ਉਹਨਾਂ ਵੱਲੋਂ ਇਹ ਡੇਰਾ ਵੀ ਲੁੱਟ-ਪੁੱਟ ਕੇ ਵੈਰਾਨ ਕਰ ਦਿੱਤਾ ਗਿਆ। ਪਰ ਇਹ ਛੇਤੀ ਹੀ ਗਲਤੀ ਦਾ ਅਹਿਸਾਸ ਕਰਕੇ ਤੇ ਬਾਬਾ ਬੁੱਢਾ ਜੀ ਦੀ ਨਿਸ਼ਾਨੀ ਨੂੰ ਕਾਇਮ ਰੱਖਣ ਲਈ ਉਹਨਾਂ ਮਿਸਲਾਂ ਦੇ ਮੁਖੀਆਂ ਵੱਲੋਂ ਹੀ ਡੇਰੇ ਦਾ ਪ੍ਰਬੰਧ ਇੱਕ ਚਰਨਦਾਸ ਨਾਮੀ ਮਹੰਤ ਦੇ ਸਪੁਰਦ ਕਰ ਦਿੱਤਾ ਗਿਆ। ਮਹੰਤ ਚਰਨਦਾਸ ਤੋਂ ਬਾਅਦ ਤਰਤੀਬਵਾਰ ਮਹੰਤ ਬ੍ਰਹਮ ਪ੍ਰਕਾਸ਼, ਮਹੰਤ ਰਾਮ ਪ੍ਰਸਾਦ, ਮਹੰਤ ਠਾਕੁਰ ਦਾਸ ਅਤੇ ਆਖਰ ਵਿੱਚ ਮਹੰਤ ਰਘਬੀਰ ਦਾਸ ਉਸ ਵਕਤ ਤੱਕ ਬਾਬਾ ਬੁੱਢਾ ਜੀ ਦੇ ਅਸਥਾਨ ਦੀ ਲੱਖਾਂ ਰੁਪਇਆਂ ਦੀ ਜਾਇਦਾਦ ਸੰਭਾਲਦੇ ਰਹੇ ਤੇ ਡੇਰੇ ਦਾ ਪ੍ਰਬੰਧ ਬੜੇ ਸੁਚੱਜੇ ਤਰੀਕੇ ਨਾਲ ਨਿਭਾਉਂਦੇ ਰਹੇ, ਜਦ ਤੱਕ ਅਕਾਲੀ ਲਹਿਰ ਨਹੀਂ ਸੀ। ਅਕਾਲੀ ਲਹਿਰ ਸਮੇਂ ਮਹੰਤ ਰਘਬੀਰ ਦਾਸ ਜੀ ਵੱਲੋਂ ਆਪਣੇ ਆਪ ਹੀ ਬਾਬਾ ਬੁੱਢਾ ਜੀ ਦਾ ਇਤਿਹਾਸਕ ਅਸਥਾਨ ਲਹਿਰ ਦੀ ਮਨਸ਼ਾ ਅਨੁਸਾਰ ਅਕਾਲੀਆਂ ਅਥਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤਾ ਗਿਆ। ਹੁਣ ਵੀ ਇਹ ਗੁਰਦੁਆਰਾ ਦਫਾ 87 ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਹੈ, ਪਰੰਤੂ ਪ੍ਰਬੰਧ ਉੱਥੋਂ ਦੀ ਬਣੀ ਹੋਈ ਲੋਕਲ ਕਮੇਟੀ ਹੀ ਚਲਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।